ਹਮ ਖਾਲਸਾ ਆਏ, ਹਮ ਖਾਲਸਾ ਆਏ, ਸਾਚੈ ਮੇਲ ਮਿਲਾਏ, ਸਾਚੈ ਮੇਲ ਮਿਲਾਏ, ਹਮ ਖਾਲਸਾ ਆਏ ਆਏ, ਹਮ ਖਾਲਸਾ ਆਏ, ਸਾਚੈ ਮੇਲ ਮਿਲਾਏ, ਸਾਚੈ ਮੇਲ ਮਿਲਾਏ, ਹਮ ਖਾਲਸਾ ਆਏ ਆਏ, ਹਮ ਖਾਲਸਾ ਆਏ।
ਸੇ ਗੁਰ ਕਾ ਮਨ ਮਾਨੇ, ਸੋ ਸੇਵਕ ਕਰਮੀ ਸ਼ਕਤੀ ਘਟ ਜਾਣੇ, ਸੋ ਸਤਿਗੁਰ ਹਿਰਦੇ ਹਰਿ ਨਾਉ, ਅਨੰਤ ਬਾਰ ਗੁਰ ਕੋ ਬਲ ਜਾਉ, ਸਰਬ ਨਿਧਾਨ ਜੀ ਕਾ ਦਾਤਾ ਆਪ ਕਾਰ। ਸਹਿ ਸਿਆਣ ਬਣਿਆ। ਆ ਗਏ ਹੈ, ਓਕੇ। ਕੋਈ ਨਹੀਂ, ਬਾਬਾ ਕਹਿੰਦਾ ਪਕੌੜੇ ਹੋਰ ਤਿਆਰ ਕਰ।
ਸਤਿ ਸ਼੍ਰੀ ਅਕਾਲ। ਆਜੋ ਆਜੋ ਆਜੋ।
ਵਾਹਿਗੁਰੂ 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 ਵਾਹਿਗੁਰੂ।
ਹਰ ਧਨ।
ਧਰਤ ਸੁਹਾਵੀ ਤਾਲ ਸੁਹਾਵਾ,
ਧਰਤ ਸੁਹਾਵੀ ਤਾਲ।
ਹਮ ਖਾਲਸਾ ਚਲ ਆਏ ਹਮ ਖਾਲਸਾ ਚਲ ਆਏ। ਅਨ ਦਿਨ ਮੇਲ ਭਇਆ ਮਨ ਮਾਨਿਆ, ਅਨ ਦਿਨ ਮੇਲ ਭਇਆ ਮਨ ਮਾਨਿਆ, ਤਾਰ ਮੰਦਿਰ ਸੁਹਾਏ, ਤਾਰ ਮੰਦਿਰ ਸੁਹਾਏ।
ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਕਰ ਨਾਉ ਨਿਧਿ ਆਵੈ ਧਾਏ। ਸਭ ਥਾਈ ਹੋਏ ਸਹਾਇ। ਦਸਮ ਪਿਤਾ ਧੰਨ ਧੰਨ ਸ੍ਰੀ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਜੋਦੜੀ ਹੈ। ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ ਫਰਮਾਨ ਹੈ ਜੀ, ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੇ ਅਸਤਨ ਸੋ।
ਅਕਾਲ ਦੇਗ ਦੇਗ ਫਤਿਹ ਖਾਲਸੇ ਦੀ, ਹਰ ਮੈਦਾਨ ਹਰ ਦੀਵਾਨ ਫਤਿਹ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ।
ਜੋ ਨਰ ਦੁਖ ਮਹਿ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ।
ਠੀਕ ਹੈ ਜੀ, ਠੀਕ ਹੈ ਜੀ।
ਪੋਲੇ ਪੋਲੇ ਆ ਕਹਿੰਦੀ ਗੁੱਡੇ ਗੁੱਡੇ ਬਹੁਤ ਸੋਹਣੇ ਆਏ, ਪੋਲੇ ਪੋਲੇ।
ਵਾਹ।
ਭਾਜੀ, ਇਹ ਇਹ ਇੰਗਲੈਂਡੀ ਵੈਰਾਈਟੀ ਹੈ ਪੁੱਤ ਆਏ।
ਕਹਿ ਗ੍ਰੈਂਡ ਇੱਥੇ ਗਏ ਤੁਸੀਂ।
ਆਏ ਖਾਲਸਾ ਫਤਿਹ ਜੀ। ਹਾਂਜੀ ਸਿੰਘੋ, ਕਿੱਦਾਂ, ਠੀਕ ਹੋ?
ਬਹੁਤ ਵਧੀਆ।
ਦੇ ਲੋ।
ਦੀ ਜੀ।
ਆਪਾਂ ਵੀ ਛੋਟੇ ਵਲੋਗ ਚ ਆ ਗਏ ਓਏ, ਛੋਟੇ ਵਲੋਗ ਚ ਆ ਗਏ ਆਪਾਂ ਵੀ। ਨਾ ਕਰ ਯਾਰ।
ਆਪਣਾ ਇਹਦੇ ਮੂੰਹ ਚਮਕਣ ਡਿਆ।
ਮੈਂ ਪੁਰਾਣੇ ਨੂੰ ਡੀਲ ਕਰਦੇ ਕਿਤੇ।
ਨਾ।
ਆਹੋ, ਉਹਨੇ ਫੱਟ ਦੇਣਾ ਸੀ, ਇੱਥੇ ਵਾਲਣਾ ਤੂੰ ਪਤੀੜੇ ਇਹਦੀ ਤੇ।
ਆਹਾ, ਭਰਾ ਉਹਨੇ ਗਾਲਾਂ ਬਹੁਤ ਕੱਢਣੀਆਂ ਤੈਨੂੰ ਮੈਂ ਦੱਸਾਂ ਮੈਂ। ਓਏ।